ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਮੱਕੀ ਦੇ ਅਚਾਰ ਬਾਰੇ। ਮੱਕੀ ਦੀ ਬਿਜਾਈ ਬਹੁਤ ਜਗ੍ਹਾ 'ਤੇ ਹੁਣ ਚੱਲ ਰਹੀ ਹੈ। ਪਹਿਲਾਂ ਵੀ ਇਸ ਵਿਸ਼ੇ ਬਾਰੇ ਬਹੁਤ ਵੀਡੀਓ ਨੇ। ਜਿਹੜਾ ਅੱਜ ਦਾ ਵਿਸ਼ਾ ਸੀ ਆਪਣੇ ਇਹ ਪੰਜਾਬ ਫੂਡਜ਼ ਦੇਵੀਗੜ੍ਹ ਵਾਲੇ ਧਰਮਿੰਦਰ ਭੰਗੂ ਜੀ, ਉਹਨਾਂ ਨਾਲ ਕੁਛ ਗੱਲਬਾਤ ਹੋਈ ਸੀ ਮੇਰੀ। ਉਸ ਗੱਲਬਾਤ 'ਤੇ ਆਧਾਰਿਤ ਮੈਂ ਤੁਹਾਨੂੰ ਕੁਛ ਗੱਲਾਂ ਦੱਸੂੰਗਾ। ਬਹੁਤ ਧੰਨਵਾਦ ਹੈ ਜਿਹੜੇ ਸਾਡੇ ਅਗਾਂਹ ਵਧੂ ਵੀਰ ਹੈਗੇ ਜਿਹੜੇ ਉਹ ਇੱਦਾਂ ਦੇ ਵਿਸ਼ੇ ਭੇਜਦੇ ਰਹਿੰਦੇ ਆ। ਦੇਖੋ, ਮੱਕੀ ਦਾ ਅਚਾਰ ਕੀ ਹੈ ਵੀ ਹੁਣ ਜਿਹਦੇ ਕੋਲ ਦਸ ਪੰਦਰਾਂ ਪਸ਼ੂ ਹੈਗੇ ਉਹਦਾ ਮੱਕੀ ਦੇ ਅਚਾਰ ਬਿਨਾਂ ਸਰਨਾ ਨਹੀਂ ਹੈਗਾ। ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੇ ਵੀਰ ਵੀ ਮੱਕੀ ਦਾ ਬੀਜ ਹੈ ਤੁਸੀਂ ਲੈ ਰਹੇ ਹੋ, ਜਿਹੜੀ ਵੀ ਕੰਪਨੀ ਤੋਂ ਲੈ ਰਹੇ ਹੋ, ਇਹ ਯਕੀਨੀ ਬਣਾਓ ਵੀ ਉਹ ਬੀਜ ਜਿਹੜਾ ਹੈਗਾ ਤੁਹਾਨੂੰ ਸਿੱਧਾ ਕਿਸੇ ਆਥੋਰਾਈਜ਼ਡ ਡਿਸਟਰੀਬਿਊਟਰ ਤੋਂ, ਡੀਲਰ ਤੋਂ ਮਿਲੇ। ਇਹਦਾ ਬਹੁਤ ਜ਼ਿਆਦਾ ਫਾਇਦਾ ਹੈ, ਬਹੁਤ ਜ਼ਿਆਦਾ ਇਹਦੇ ਉਹ ਹੈ। ਥੋੜ੍ਹਾ ਜਿਹਾ ਅਸੀਂ ਕੰਜੂਸੀ ਇੱਥੇ ਕੀਤੀ ਤਾਂ ਵੱਡੀ ਗਲਤੀ ਹੋ ਸਕਦੀ ਹੈ। ਦੂਜੀ ਗੱਲ ਕੀ ਹੈ ਵੀ ਜਿਹੜੇ ਵੀ ਉਸ ਕੰਪਨੀ ਦੇ ਨੁਮਾਇੰਦੇ ਹੈਗੇ ਜਾਂ ਖੇਤੀਬਾੜੀ ਮਾਹਰ ਹੈਗੇ, ਉਹਨਾਂ ਤੋਂ ਬਹੁਤ ਜ਼ਰੂਰੀ ਹੈ ਉਹਦੀ ਜਿਹੜੀਆਂ ਬੀਜਣ ਸੰਬੰਧੀ ਹਦਾਇਤਾਂ, ਦਵਾਈਆਂ ਸੰਬੰਧੀ ਹਦਾਇਤਾਂ, ਉਹਦੀ ਪਾਣੀ ਸੰਬੰਧੀ ਹਦਾਇਤਾਂ ਅਤੇ ਦੂਜਾ ਉਦੋਂ ਇਲਾਵਾ ਬਾਅਦ 'ਚ ਜਿਹੜੀਆਂ ਚੀਜ਼ਾਂ ਆਪਾਂ ਕਰਨੀ ਹੈ ਕਟਾਈ ਵੇਲੇ, ਬਿਜਾਈ ਬਿਜਾਈ ਤੋਂ ਲੈ ਕੇ ਮਤਲਬ ਕਟਾਈ ਤੱਕ, ਉਹਦੀ ਪੂਰੀ ਵਿਗਿਆਨਕ ਜਾਣਕਾਰੀ ਲਓ। ਕਿਉਂਕਿ ਮੈਂ ਦੇਖਿਆ ਵੀ ਸਾਡੇ ਪਸ਼ੂ ਪਾਲਕ ਜਿਹੜੀ ਹੁਣ ਗਲਤੀ ਹੋ ਜਾਣੀ ਹੈ ਤੁਹਾਡੇ ਤੋਂ, ਉਹ ਮੁੜ ਕੇ ਘੱਟੋ ਘੱਟ ਡੇਢ ਸਾਲ ਤੱਕ ਤੁਹਾਨੂੰ ਭੁਗਤਣੀ ਪੈਣੀ ਹੈ। ਇਸ ਕਰਕੇ ਇਸ ਗੱਲ ਦਾ ਧਿਆਨ ਰੱਖੋ ਵੀ ਮੱਕੀ ਦੀ ਬਿਜਾਈ ਵੇਲੇ ਜਿਹੜੀ ਵੀ ਕੰਪਨੀ ਦਾ ਤੁਸੀਂ ਬੀਜ ਲੈ ਰਹੇ ਹੋ, ਉਸ ਕੰਪਨੀ ਦੇ ਬਹੁਤ ਸਾਰੇ ਮਾਹਰ ਹੁੰਦੇ ਆ, ਉਹ ਤੋਂ ਤੁਸੀਂ ਹਦਾਇਤਾਂ ਲਓ ਅਤੇ ਉਹਦੀ ਪਾਲਣਾ ਜ਼ਰੂਰ ਕਰੋ। ਬਹੁਤ ਵਧੀਆ ਸਾਡੇ ਫਾਰਮਰ ਗਰੁੱਪ ਬਣੇ ਵੇ ਆ, ਬਹੁਤ ਵਧੀਆ ਲੋਕੀ ਗੱਲਾਂ ਦੱਸਦੇ ਆ ਉਹਦੇ ਵਿੱਚ। ਅੱਜ ਸਵੇਰੇ ਵੀ ਇੱਕ ਫਾਰਮਰ ਗਰੁੱਪ ਦੇ ਵਿੱਚ ਮੈਂ ਸੁਣ ਰਿਹਾ ਸੀ, ਉਹ ਦੱਸ ਰਹੇ ਸੀ, ਕਹਿੰਦੇ ਵੀ ਮੱਕੀ ਦਾ ਜਿਹੜਾ ਹੈਗਾ ਬੜੀ ਜ਼ਰੂਰੀ ਚੀਜ਼ ਦੱਸੀ ਉਹਨਾਂ ਨੇ ਵੀ ਪਾਣੀ ਜਿਹੜਾ ਹੈਗਾ ਬੈੱਡਾਂ ਤੋਂ ਥੱਲੇ ਥੱਲੇ ਰਹਿਣਾ ਚਾਹੀਦਾ, ਮਤਲਬ ਕਿ ਸਲਾਬ ਜਾਣੀ ਚਾਹੀਦੀ ਹੈ ਬੀਜ ਤੱਕ, ਪਰ ਪਾਣੀ ਬੈੱਡਾਂ ਦੇ ਉੱਪਰ ਨਹੀਂ ਚੜ੍ਹਨਾ ਚਾਹੀਦਾ। ਔਰ ਦੂਜੀ ਗੱਲ ਉਹਨਾਂ ਨੇ ਬੜੀ ਵਧੀਆ ਦੱਸੀ, ਪਾਣੀ ਖੜ੍ਹਾ ਨਹੀਂ ਹੋਣਾ ਚਾਹੀਦਾ, ਵੀ ਜੇ ਪਾਣੀ ਖੜ੍ਹਾ ਰਹੂਗਾ ਤਾਂ ਪਾਣੀ ਦਾ ਟੈਂਪਰੇਚਰ ਵੱਧ ਜਾਂਦਾ, ਪਾਣੀ ਗਰਮ ਹੋ ਜਾਂਦਾ, ਉਹਦੇ ਨਾਲ ਵੀ ਬੀਜ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਦਾ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਪਹਿਲਾਂ ਵੀ ਆਪਾਂ ਇਹਦੇ ਬਾਰੇ ਗੱਲਾਂ ਕਰਦੇ ਰਹੇ ਵੀ ਸਲਾਬ ਹੋਣੀ ਜ਼ਰੂਰੀ ਹੈ, ਪਰ ਪਾਣੀ ਬੈੱਡਾਂ ਦੇ ਉੱਪਰ ਨਹੀਂ ਚੜ੍ਹਨਾ ਚਾਹੀਦਾ ਹੈਗਾ। ਤੀਜੀ ਗੱਲ ਕੀ ਹੈ, ਦੇਖੋ ਜਿਹੜੇ ਵੀਰਾਂ ਨੇ ਵੀ ਅਚਾਰ ਪਾਉਣਾ ਹੁਣ, ਤੁਸੀਂ ਇਹ ਗੱਲ ਧਿਆਨ ਰੱਖਿਓ ਵੀ ਅਚਾਰ ਜਿਹੜਾ ਹੈਗਾ ਘਰੇ ਪਾਇਆ ਵਾ ਤੁਹਾਨੂੰ ਬਾਜ਼ਾਰ ਨਾਲੋਂ ਅੱਧੇ ਰੇਟ 'ਤੇ ਪੈਂਦਾ, ਪਰ ਜੇ ਉਹਦੀ ਕੁਆਲਿਟੀ ਵਧੀਆ ਹੋਵੇ। ਜੇ ਉਹਦੀ ਕੁਆਲਿਟੀ ਮਾੜੀ ਹੈ ਤਾਂ ਬਾਜ਼ਾਰ ਨਾਲੋਂ ਉਹ ਪਹਿਲਾਂ ਤਾਂ ਬਾਜ਼ਾਰ ਵਾਲਾ ਹੀ ਦੁੱਗਣੇ ਰੇਟ 'ਤੇ ਪੈਂਦਾ ਸਾਨੂੰ ਘਰ ਨਾਲੋਂ, ਪਰ ਜੇ ਘਰ ਵਾਲਾ ਮਾੜਾ ਉਹ ਬਾਜ਼ਾਰ ਨਾਲੋਂ ਵੀ ਦੁੱਗਣੇ ਰੇਟ 'ਤੇ ਪੈਂਦਾ। ਇਸ ਕਰਕੇ ਇਹ ਗੱਲ ਧਿਆਨ ਰੱਖਿਓ ਵੀ ਇਹਦੇ ਵਿੱਚ ਅਚਾਰ ਦੇ ਵਿੱਚ ਕੋਈ ਕਿਸੇ ਕਿਸਮ ਦੀ ਕੰਜੂਸੀ ਨਹੀਂ ਆਪਾਂ ਕਰਨੀ ਹੈਗੀ। ਦੇਖੋ, ਗੱਲ ਇਹ ਹੈ ਵੀ ਜਿਹੜੀ ਸਾਨੂੰ ਮੱਕੀ ਮਿਲਣੀ ਹੈ ਅੱਜ ਦੇ ਰੇਟਾਂ ਦੇ ਹਿਸਾਬ ਨਾਲ ਇੱਕ ਕਿੱਲੇ ਦੇ ਵਿੱਚੋਂ ਸਾਡੀ ਸਵਾ ਲੱਖ ਰੁਪਏ ਦੇ ਕਰੀਬ ਮੱਕੀ ਨਿਕਲਣੀ ਹੈ ਅਨਾਜ ਦੀ ਜੇ ਆਪਾਂ ਗੱਲ ਕਰੀਏ। ਬਾਕੀ ਜਿਹੜਾ ਹੈਗਾ ਸਾਡਾ ਟਾਂਡਾ, ਜਿਹੜਾ ਹੈਗਾ ਸਾਡਾ ਪੱਤੇ ਹੈਗੇ ਜਿਹੜੇ, ਇਹ ਚੀਜ਼ ਜਿਹੜੀ ਹੈਗੀ ਆਉਣ ਵਾਲੇ ਸਮੇਂ 'ਚ ਜਿਹੜੀ DAIRY FARMING ਟਿਕਣੀ ਹੈ ਉਹ ਇਹਦੇ ਸਿਰ 'ਤੇ ਹੀ ਟਿਕਣੀ ਹੈ, ਮੱਕੀ ਦੇ ਅਚਾਰ ਦੇ ਸਿਰ 'ਤੇ। ਬਹੁਤ ਲੰਬੀਆਂ, ਬਹੁਤ ਵਿਸਤਾਰ 'ਚ ਇਹ 'ਚ ਆਪਾਂ ਗੱਲਾਂ ਕਰਾਂਗੇ। ਸਭ ਤੋਂ ਜ਼ਰੂਰੀ ਗੱਲ ਕੀ ਹੈ, ਦੇਖੋ ਪਹਿਲੀ ਗੱਲ ਇਹ ਹੈ ਵੀ ਮੱਕੀ ਨੂੰ ਜਿੰਨਾ ਸਮਾਂ ਤੁਹਾਨੂੰ ਕੰਪਨੀ ਕਹਿੰਦੀ ਹੈ ਉਦੋਂ ਘੱਟ ਸਮਾਂ ਆਪਾਂ ਨਹੀਂ ਦੇਣਾ ਹੈਗਾ, ਕਿਉਂਕਿ ਬਹੁਤੇ ਵਾਰੀ ਕੀ ਹੁੰਦਾ ਹੈ, ਲੋਕੀ ਥੋੜ੍ਹੇ ਜਿਹੇ ਦਿਨ ਬਚਾਉਣ ਦੀ ਖਾਤਰ ਵੀ ਪੰਜ ਸੱਤ ਦਸ ਦਿਨ ਪਹਿਲਾਂ ਅਸੀਂ ਮੱਕੀ ਕੱਟ ਲਈਏ, ਉਹ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ। ਜਿਹੜਾ ਕੱਚੀ ਤੁਸੀਂ ਮੱਕੀ ਕੱਟੀ ਜਾਣੀ, ਜਿਹੜੀ ਸਮੇਂ ਤੋਂ ਪਹਿਲਾਂ ਕੱਟੀ ਜਾਣੀ ਹੈ, ਇਹੀ ਜੀ ਮੱਕੀ ਦੇ ਵਿੱਚ ਮੇਨ ਪ੍ਰੋਬਲਮ ਕੀ ਆਉਂਦੀ ਹੈ ਬਾਅਦ ਦੇ ਵਿੱਚ, ਇਹੋ ਜਿਹਾ ਅਚਾਰ ਜਿਹੜਾ ਹੁੰਦਾ ਉਹ ਕੱਚਾ ਰਹਿ ਜਾਂਦਾ, ਜਾਂ ਫਿਰ ਅਸੀਂ ਅਚਾਰ ਦੇ ਵਿੱਚ ਕਈ ਵਾਰ ਲੋਕੀ ਬਾਅਦ 'ਚ ਕੀ ਕਰਦੇ ਵੀ ਅਚਾਰ ਪਹਿਲਾਂ ਕੱਢ ਲੈਂਦੇ ਹਾਂ, ਮਤਲਬ ਕਿ ਪੰਤਾਲੀ ਦਿਨ ਹੈਗਾ, ਕਈ ਲੋਕ ਕੀ ਕਰਦੇ ਉਹਨੂੰ ਪਹਿਲਾਂ ਕੱਢ ਕੇ ਉਹਨੂੰ ਪੈਕ ਕਰਕੇ ਜਿਹੜੇ ਹੈਗੇ ਵੇਚੀ ਜਾਂਦੇ ਆ। ਇਹ ਦੋਨੇ ਚੀਜ਼ਾਂ ਬੜੀਆਂ ਖਤਰਨਾਕ ਨੇ। ਇਹਦੇ ਨਾਲ ਸਭ ਤੋਂ ਵੱਡਾ ਨੁਕਸਾਨ ਕੀ ਹੋਊਗਾ, ਜਿਹੜੀ ਪੀ ਐਚ ਹੈ ਅਚਾਰ ਦੇ ਵਿੱਚ ਸਭ ਤੋਂ ਜ਼ਰੂਰੀ ਚੀਜ਼ ਹੈਗੀ ਅਚਾਰ ਦੀ ਪੀ ਐਚ। ਮਤਲਬ ਕਿ ਅਚਾਰ ਦੀ ਪੀ ਐਚ ਜਿਹੜੀ ਹੈਗੀ ਆਪਾਂ ਕਹਿੰਦੇ ਵੀ ਤਿੰਨ ਪੁਆਇੰਟ ਛੇ, ਤਿੰਨ ਪੁਆਇੰਟ ਅੱਠ, ਮਤਲਬ ਕਿ ਚਾਰ ਤੋਂ ਥੱਲੇ ਥੱਲੇ ਰਹਿਣੀ ਚਾਹੀਦੀ ਹੈ, ਚਾਰ ਪੁਆਇੰਟ ਜ਼ੀਰੋ ਤੋਂ ਥੱਲੇ ਥੱਲੇ। ਪਰ ਤਿੰਨ ਪੁਆਇੰਟ ਛੇ ਤੋਂ ਜੇ ਪੀ ਐਚ ਤੁਹਾਡੀ ਘੱਟ ਰਹਿ ਜੂਗੀ ਤਾਂ ਇਹ 'ਚ ਵੱਡੀ ਸਮੱਸਿਆ ਕੀ ਆਊਗੀ ਵੀ ਤੁਹਾਡੇ ਪਸ਼ੂਆਂ ਦਾ ਪੇਟ ਦਾ ਤੇਜ਼ਾਬੀਪਣ ਨਹੀਂ ਜਾਣਾ ਹੈਗਾ। ਜਿੰਨਾ ਮਰਜ਼ੀ ਤੁਸੀਂ ਬਫਰ ਦੇ ਲਓ, ਜਿੰਨੇ ਮਰਜ਼ੀ ਤੁਸੀਂ ਲਾਈਵ ਯੀਸਟ ਪਾ ਲਓ, ਜਿੰਨੇ ਮਰਜ਼ੀ ਟੀ ਐਮ ਆਰ ਮਿਕਸ ਕਰ ਲਓ, ਤੁਹਾਡਾ ਪੇਟ ਦਾ ਤੇਜ਼ਾਬੀਪਣ ਨਹੀਂ ਜਾਣਾ ਹੈਗਾ। ਔਰ ਜੇ ਤੁਹਾਡੀ ਪੀ ਐਚ ਤਿੰਨ ਪੁਆਇੰਟ ਅੱਠ ਤੋਂ ਵੱਧ ਜਾਂਦੀ ਹੈ, ਇਹਦਾ ਮਤਲਬ ਕੀ ਹੈ ਵੀ ਤੁਹਾਡੇ ਅਚਾਰ 'ਚ ਉੱਲੀ ਪਊਗੀ, ਫਿਰ ਉਹ ਜਿੰਨੇ ਮਰਜ਼ੀ ਕੱਢ ਕੇ ਰੱਖੀ ਚੱਲੋ, ਉਹਦੇ ਨਾਲ ਤੁਹਾਡਾ ਮਸਲਾ ਹੱਲ ਨਹੀਂ ਹੋਣਾ ਹੈਗਾ। ਬੜੀ ਸਿੱਧੀ ਜਿਹੀ ਇੱਕ ਟੈਸਟ ਹੈ ਜਿਹੜਾ ਮੈਂ ਤੁਹਾਨੂੰ ਦੱਸੂਗਾ, ਬਾਅਦ 'ਚ ਵੀ ਤੁਸੀਂ ਕਰ ਸਕਦੇ ਹੋ ਜਦੋਂ ਤੁਸੀਂ ਅਚਾਰ ਤਿਆਰ ਕਰਨਾ ਜਾਂ ਤੁਸੀਂ ਪਿਛਲਾ ਤਿਆਰ ਕੀਤਾ। ਜੇ ਆਪਾਂ ਚਾਰ ਪੰਜ ਫੁੱਟ ਦੀ ਉਚਾਈ ਤੋਂ ਅਚਾਰ ਦੀ ਮੁੱਠੀ ਭਰ ਕੇ ਥੱਲੇ ਸਿੱਟੀਏ ਤਾਂ ਪੂਰੀ ਤਰ੍ਹਾਂ ਥੱਲੇ ਖਿਲਰਨਾ ਚਾਹੀਦਾ ਹੈਗਾ। ਜੇ ਉਹਦੀਆਂ ਗੰਢਾਂ ਬਣੀਆਂ ਵੀਆਂ ਜਾਂ ਗੰਢਾਂ ਬਣ ਕੇ ਥੱਲੇ ਗਿਰਦੀਆਂ ਤਾਂ ਮਤਲਬ ਤੁਹਾਡਾ ਅਚਾਰ ਉਹ ਖਵਾਉਣ ਦੇ ਲਾਇਕ ਨਹੀਂ। ਮੈਸਟਾਈਟਸ, ਰਿਪੀਟ ਬਰੀਡਿੰਗ ਤੇ ਲੰਗੜਾਪਣ, ਤਿੰਨੇ ਬਿਮਾਰੀਆਂ ਤੁਹਾਡੇ FARM ਤੋਂ ਨਹੀਂ ਜਾਣੀਆਂ ਹੈਗੀਆਂ, ਜਿੰਨੇ ਮਰਜ਼ੀ ਡਾਕਟਰ ਬਦਲ ਲਓ, ਜਿੰਨੀਆਂ ਮਰਜ਼ੀ ਦਵਾਈਆਂ ਬਦਲ ਲਓ, ਜਿੰਨੀਆਂ ਮਰਜ਼ੀ ਕੰਪਨੀਆਂ ਬਦਲ ਲਓ। ਸੋ ਇਸ ਕਰਕੇ ਇਹ ਗੱਲਾਂ ਦਾ ਧਿਆਨ ਰੱਖਣ ਦੀ ਲੋੜ ਹੈ। ਦੇਖੋ, ਅਚਾਰ ਦੇ ਵਿੱਚ ਕੀ ਹੁੰਦਾ, ਪਹਿਲਾਂ ਟੋਏ ਲੋਕ ਪੱਟਦੇ ਹੁੰਦੇ ਸੀ, ਹੁਣ ਵੀ ਪਿੱਛੇ ਮੈਂ ਬਹੁਤ ਸਾਰੀ ਜਗ੍ਹਾ 'ਤੇ ਜਾ ਕੇ ਦੇਖਿਆ, ਟੋਇਆਂ ਵਾਲਾ ਟਾਈਮ ਲੰਘ ਗਿਆ। ਜਿਨ੍ਹਾਂ ਨੇ ਅਚਾਰ ਪਾਉਣਾ ਉਹ ਆਪਣੀ ਅੱਜ ਹੀ ਤਿਆਰੀ ਕਰ ਲਓ, ਬਰਸਾਤਾਂ ਤੋਂ ਪਹਿਲਾਂ ਪਹਿਲਾਂ ਆਪਣੇ ਬੰਕਰ ਬਣਵਾ ਲਓ। ਬੰਕਰ ਤੁਹਾਡੇ ਇੰਨੇ ਮਜ਼ਬੂਤ ਹੋਣੇ ਚਾਹੀਦੇ ਆ, ਕੰਧਾਂ ਜਿਹੜੀਆਂ ਹੈਗੀਆਂ, ਕਿਉਂਕਿ ਕੰਧਾਂ ਦੇ ਨਾਲ ਲੱਗਦਾ ਅਚਾਰ ਹੀ ਖਰਾਬ ਹੁੰਦਾ ਜ਼ਿਆਦਾ। ਕੰਧਾਂ ਦੇ ਵਿੱਚ ਪ੍ਰੋਪਰ ਸਰੀਆ ਪਾਓ, ਪ੍ਰੋਪਰ ਲੈਂਟਰ ਪਾਓ, ਬੀਮ ਪਾਓ ਵਿੱਚ ਉਹਦੇ, ਕੰਧਾਂ ਇੰਨੀਆਂ ਮਜ਼ਬੂਤ ਹੋਣ ਵੀ ਉਹ ਟਰੈਕਟਰ ਦਾ ਅਚਾਰ ਦਾ ਪ੍ਰੈਸ਼ਰ ਝੱਲ ਸਕਣ, ਕਿਉਂਕਿ ਕੰਧਾਂ ਵਾਲਾ ਪਾਸਾ ਹੀ ਹੈ ਸਾਡਾ ਜਿੱਥੇ ਅਖੀਰ 'ਤੇ ਜਾ ਕੇ ਉੱਲੀ ਪੈਣੀ ਹੈ। ਹੁੰਦਾ ਕੀ ਹੈ, ਦੇਖੋ, ਅੱਗੇ ਜਦੋਂ ਅਚਾਰ ਬਣਨਾ ਹੁੰਦਾ ਉਦੋਂ ਬਰਸਾਤਾਂ ਦਾ ਮੌਨਸੂਨ ਦਾ ਸੀਜ਼ਨ ਨੇੜੇ ਆ ਜਾਂਦਾ ਹੈਗਾ। ਮੌਨਸੂਨ ਕਈ ਵਾਰੀ ਰੁਕ ਰੁਕ ਕੇ ਬਰਸਾਤ ਹੋ ਵੀ ਰਹੀ ਹੁੰਦੀ ਹੈ। ਅਸੀਂ ਇਸ ਗੱਲ ਦਾ ਪੂਰਾ ਪੂਰਾ ਧਿਆਨ ਰੱਖਣਾ ਵੀ ਸਾਡੇ ਜਿਹੜੇ ਟੋਏ ਹੈਗੇ, ਬੰਕਰ ਜਿਹੜੇ ਹੈਗੇ, ਟੋਇਆਂ ਲਈ ਬੰਕਰ ਜਿਹੜੇ ਹੈਗੇ, ਉਹ ਪ੍ਰੋਪਰ ਵਿਗਿਆਨਕ ਤਰੀਕੇ ਨਾਲ ਸਾਡੇ ਬਰਸਾਤਾਂ ਤੋਂ ਪਹਿਲਾਂ ਤਿਆਰ ਹੋਏ ਹੋਣ, ਪ੍ਰੋਪਰ ਸੁੱਕ ਜਾਣ। ਜਿਨ੍ਹਾਂ ਦੇ ਬੰਕਰ ਪੁਰਾਣੇ ਬਣੇ ਵੇ ਆ, ਹੁਣ ਖਾਲੀ ਕਰਕੇ ਉਹਨਾਂ ਨੂੰ ਚੰਗੀ ਤਰ੍ਹਾਂ ਧੁੱਪ ਲਵਾਓ ਅਤੇ ਉਹਨਾਂ ਨੂੰ ਫਲੇਮ ਗਨ ਦੇ ਨਾਲ ਉਹਨਾਂ ਨੂੰ ਚੰਗੀ ਤਰ੍ਹਾਂ ਸਾੜਨਾ ਜ਼ਰੂਰੀ ਹੈ, ਕਿਉਂਕਿ ਜਿਹੜੀ ਉੱਲੀ ਉਹਦੇ ਵਿੱਚ ਪਈ ਹੈ ਉਹਨੂੰ ਕਿਸੇ ਹੋਰ ਤਰੀਕੇ ਨਾਲ ਖਤਮ ਨਹੀਂ ਕੀਤਾ ਜਾ ਸਕਦਾ। ਸਪਰੇਆਂ ਜਿੰਨੀਆਂ ਮਰਜ਼ੀ ਕਰ ਲਓ, ਕੋਈ ਸਪਰੇਅ ਉਹ 'ਤੇ ਕਾਮਯਾਬ ਨਹੀਂ ਹੈਗੀ। ਉਹਨਾਂ ਨੂੰ ਫਲੇਮ ਗਨ ਨਾਲ ਸਾੜ ਕੇ ਤੁਸੀਂ ਚੰਗੀ ਤਰ੍ਹਾਂ ਜਿਹੜੀ ਵੀ ਉਹ 'ਚ ਪੁਰਾਣਾ ਬਚਿਆ ਖੁਚਿਆ ਸਾਈਲੇਜ ਪਿਆ ਉਹਨੂੰ ਚੱਕ ਕੇ ਸੁਟਵਾ ਦਿਓ ਔਰ ਚੰਗੀ ਤਰ੍ਹਾਂ ਉਹਨੂੰ ਸਾੜੋ। ਕਿਸ ਕੋਈ ਖੂੰਜੇ ਜਿਹੜੇ ਹੈਗੇ, ਖਾਸ ਕਰਕੇ ਜਿਹੜੇ ਕਾਲਸ ਪਈ ਵੀ ਆ ਖੂੰਜਿਆਂ ਦੇ ਵਿੱਚ, ਉਹਨੂੰ ਚੰਗੀ ਤਰ੍ਹਾਂ ਸਾੜ ਕੇ ਉਹਦੇ ਵਿੱਚ ਬਹੁਤ ਸਾਰੇ ਜਿਹੜੇ ਹੈਗੇ ਦੁਬਾਰਾ ਬਹੁਤ ਸਾਰੇ ਲੋਕ ਕੀ ਕਰਦੇ ਅੱਜ ਕੱਲ੍ਹ ਕੈਮੀਕਲ ਐਡੀਸਿਵ ਆਉਂਦੇ ਆ, ਜਿਵੇਂ ਫਿਕਸਿਟ ਵਗੈਰਾ ਆਉਂਦੇ ਆ, ਉਹਨਾਂ ਨੂੰ ਮਿਲਾ ਕੇ ਉਹਨਾਂ ਦਾ ਸੀਮਿੰਟ ਦੇ ਵਿੱਚ ਲੇਪ ਵੀ ਪਲਸਤਰ ਵੀ ਕਰ ਦਿੰਦੇ ਆ। ਬੁਰਸ਼ ਦੇ ਨਾਲ ਜਿਹੜਾ ਹੈਗਾ ਸੀਮਿੰਟ ਨੂੰ ਗਿੱਲਾ ਕਰਕੇ ਉਹਦੇ ਨਾਲ ਵੀ ਕੀ ਹੁੰਦਾ ਵੀ ਜਿਹੜਾ ਉਹ ਸਲਾਬ ਤੋਂ ਵੀ ਬਚਿਆ ਰਹਿੰਦਾ। ਔਰ ਦੂਜੀ ਗੱਲ ਹੈ, ਉਹਦੇ ਨਾਲ ਕੀ ਹੁੰਦਾ ਵੀ ਸਲਾਬ ਤੋਂ ਜੇ ਬਚਿਆ ਰਹੂਗਾ ਤਾਂ ਉੱਲੀ ਲੱਗਣ ਦੀ ਸੰਭਾਵਨਾ ਵੀ ਬਹੁਤ ਘੱਟ ਜਾਂਦੀ ਹੈ। ਇਹ ਚੀਜ਼ਾਂ ਸਾਨੂੰ ਹੁਣ ਬਹੁਤ ਜ਼ਿਆਦਾ ਵਿਗਿਆਨਕ ਤੌਰ 'ਤੇ ਕਰਨ ਲੱਗੇ ਨੇ। ਬਾਕੀ ਹੁਣ ਬਹੁਤ ਸਾਰੇ ਕੰਪਨੀਆਂ ਜਿਹੜੇ ਹੈਗੀਆਂ, ਅਗਲੇ ਮਹੀਨੇ ਜਿਹੜੇ ਮਈ ਦੇ ਵਿੱਚ ਜਦੋਂ ਆਪਣਾ ਵਾਢੀ ਦਾ ਸੀਜ਼ਨ ਨਿਬੜ ਗਿਆ, ਬਹੁਤ ਸਾਰੇ ਕੰਪਨੀਆਂ 'ਤੇ ਸੈਮੀਨਾਰ ਵੀ ਕਰਾਉਣਗੀਆਂ। ਬਾਕੀ ਦੇਖੋ, ਸਾਈਲੇਜ ਦੀ ਜਿਹੜੀ ਟੈਸਟਿੰਗ ਹੈ, ਇਹ ਤੁਹਾਨੂੰ ਮੈਂ ਬੇਸਿਕ ਜ਼ਰੂਰੀ ਗੱਲ ਸਾਰੇ ਪਸ਼ੂ ਪਾਲਕਾਂ ਨੂੰ ਦੱਸੂੰਗਾ ਵੀ ਸਾਈਲੇਜ ਦੀ ਟੈਸਟਿੰਗ ਕਰਵਾਏ ਬਿਨਾਂ ਤੁਸੀਂ FEED ਫਾਰਮੂਲੇ ਨਾ ਬਣਾਇਆ ਕਰੋ। ਜਦੋਂ ਵੀ ਆਪਾਂ ਬੰਕਰ ਬਦਲਣਾ ਹੈ, ਨਵਾਂ ਸਾਈਲੇਜ ਖੋਲ੍ਹਣਾ, ਸਾਈਲੇਜ ਦੀ ਟੈਸਟਿੰਗ ਕਰਾਓ। ਬਾਜ਼ਾਰ ਵਾਲਾ ਸਾਈਲੇਜ ਜਿਹੜਾ ਹੈਗਾ, ਜੇ ਉਹ ਗਿੱਲਾ ਬਹੁਤ ਜ਼ਿਆਦਾ, ਜਾਂ ਘਰ ਵਾਲਾ ਸਾਈਲੇਜ ਵੀ ਜੇ ਗਿੱਲਾ ਜ਼ਿਆਦਾ, ਜਾਂ ਉਹ 'ਚ ਪਾਣੀ ਦੀ ਮਾਤਰਾ ਜ਼ਿਆਦਾ ਹੈ, ਜੇ ਤੁਹਾਡੀ ਟੈਸਟ ਵੀ ਪਾਣੀ ਦੀ ਮਾਤਰਾ ਜ਼ਿਆਦਾ ਆਉਂਦੀ ਹੈ, ਤਾਂ ਉਹਨੂੰ ਇੱਕ ਦਿਨ ਜਾਂ ਡੇਢ ਦਿਨ, ਹੁਣ ਤਾਂ ਵੈਸੇ ਗਰਮੀ ਬੜੀ ਵਧੀਆ ਗਰਮੀ ਪੈ ਰਹੀ ਹੈ, ਇੱਕ ਦਿਨ ਵੀ ਧੁੱਪ ਲਵਾ ਕੇ ਜਿਹੜੇ ਹੈਗਾ ਤੁਸੀਂ ਉਹਨੂੰ ਪਾ ਸਕਦੇ ਹੋ।
ਬਾਕੀ ਦੇਖੋ, ਗਰਮੀ ਵੱਧ ਗਈ ਹੈ ਬਹੁਤ ਜ਼ਿਆਦਾ। ਰਾਤ ਨੂੰ ਜਿਹੜੇ ਹੈਗੇ ਪਸ਼ੂ ਹੁਣ ਰੱਜ ਕੇ ਖਾ ਸਕਦੇ ਹੈ। ਰਾਤ ਨੂੰ ਜਿਹੜੇ ਹੈਗੇ ਪੱਖੇ ਚੱਲਦੇ ਰਹਿਣੇ ਚਾਹੀਦੇ ਆ। ਦਿਨ ਵੇਲੇ ਪੱਖਿਆਂ ਨਾਲ ਕਈ ਵਾਰੀ ਗਰਮੀ ਬਹੁਤ ਜ਼ਿਆਦਾ ਗਰਮ ਹਵਾ ਲੱਗਦੀ ਹੈ। ਦਿਨੇ ਜਿਹੜੇ ਹੈਗੇ ਫੌਗਰ ਸਪ੍ਰਿੰਕਲਰ ਚੱਲਦੇ ਰਹਿਣੇ ਚਾਹੀਦੇ ਆ। ਰਾਤ ਨੂੰ ਜਿਹੜੇ ਹੈਗੇ ਪੱਖੇ ਚੱਲਦੇ ਰਹਿਣੇ ਚਾਹੀਦੇ, ਪਰ ਰਾਤ ਨੂੰ ਜਿਹੜੇ ਹੈਗੀਆਂ ਸ਼ੈੱਡਾਂ ਦੀਆਂ ਲਾਈਟਾਂ ਚੱਲਣੀਆਂ ਬਹੁਤ ਜ਼ਰੂਰੀ ਨੇ। ਵਧੀਆ ਲਾਈਟਾਂ ਹੋਣ, ਖੁਰਲੀਆਂ ਭਰੀਆਂ ਹੋਣ, ਰਾਤ ਨੂੰ ਪਾਣੀ ਦਾ ਪ੍ਰਬੰਧ ਪੂਰਾ ਹੋਵੇ। ਬਾਕੀ ਬਹੁਤ ਸਾਰੇ ਚੀਜ਼ਾਂ ਨੇ ਜਿਹੜੀਆਂ ਆਪਾਂ ਆਉਣ ਵਾਲੀ ਵੀਡੀਓ 'ਚ ਕਰਾਂਗੇ। ਖੁਰਾਕੀ ਮਸਲੇ ਜਿਹੜੇ ਹੈਗੇ ਉਹਨਾਂ ਬਾਰੇ ਆਪਾਂ ਗੱਲ ਕਰਾਂਗੇ, ਕਿਉਂਕਿ ਜਿਹੜੇ ਇਹ ਜਿੰਨੇ ਵੀ ਖੁਰਾਕੀ ਮਸਲੇ, ਮੈਂ ਬਾਰ-ਬਾਰ ਕਹਿਣਾ ਹੁੰਦਾ ਵੀ ਇਹ ਦਵਾਈਆਂ ਨਾਲ ਹੱਲ ਨਾ ਹੋਏ ਹੈ, ਨਾ ਹੋਣੇ ਹੈ। ਬਾਕੀ ਜਿਹੜੀ ਹੈਗੀ ਆਪਣੀ ਕਿਤਾਬ ਜਿਹੜੀ ਵਿਗਿਆਨਕ DAIRY FARMING ਸੀ, ਪਹਿਲੇ ਐਡੀਸ਼ਨ ਨੂੰ ਉਹਦੇ ਬਹੁਤ ਭਰਵਾਂ ਹੁੰਗਾਰਾ ਮਿਲਿਆ। ਉਹਦਾ ਆਪਾਂ ਜਿਹੜਾ ਹੈਗਾ ਦੂਜਾ ਐਡੀਸ਼ਨ ਵੀ ਜਲਦੀ ਮਹੀਨੇ ਡੇਢ ਮਹੀਨੇ 'ਚ ਆਪਾਂ ਲਾਂਚ ਕਰ ਰਹੇ ਹਾਂ। ਕੋਈ ਵੀ ਤੁਹਾਡੇ ਸੁਝਾਅ ਹੋਣ, ਤੁਸੀਂ ਮੈਨੂੰ WhatsApp 'ਤੇ, ਆਪਣੇ YouTube ਦੇ ਕਮੈਂਟ ਬਾਕਸ 'ਚ ਲਿਖ ਕੇ ਭੇਜ ਸਕਦੇ ਹੋ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।